ਹਰੀਕੇ ਪੱਤਣ ਖੜ੍ਹੇ ਆ, ਤੁਸੀਂ ਪਾਣੀ ਦਾ ਵਹਾਅ ਵੇਖੋ। ਬਹੁਤ ਮੈਨੂੰ ਐਂ ਲੱਗਦਾ ਵੀ ਯਾਰ ਜਿੱਥੇ ਨਿਗਾਹ ਜਾਂਦੀ ਆ ਹਨਾ, ਵੀ ਇੰਨੇ ਮਤਲਬ ਏਕੜ 'ਚ ਪਾਣੀ ਫੈਲ ਰਿਹਾ ਹੋਇਆ। ਤੇ ਯਾਰ ਵੇਖੋ ਹਨਾ ਵੀ ਇੱਥੇ ਨਾਲ ਆਹ ਝੋਨਾ ਵੀ ਲੱਗਿਆ ਹੋਊਗਾ ਆਹ, ਤੇ ਜਿਹੜੀਆਂ ਫਸਲਾਂ ਇਹਨਾਂ ਨੇ ਵੀ ਤਬਾਹ ਕਰਤੀਆਂ ਪਾਣੀ ਨੇ। ਪਾਣੀ ਕੁਛ ਵੀ ਨਹੀਂ ਛੱਡਦਾ ਯਾਰ ਹਨਾ, ਵੀ ਕਿਤੇ ਪਾਣੀ ਦਾ ਸੋਕਾ ਮਾਰੀ ਜਾਂਦਾ ਤੇ ਕਿਤੇ ਪਾਣੀ ਦਾ ਵੀ ਪਾਣੀ ਕਾਲ ਬਣ ਕੇ ਆਈ ਜਾਂਦਾ। ਤਾਂ ਇਹੀ ਗੱਲ ਇੱਕ ਇਹ ਆ, ਹੁਣ ਇਹ ਐ ਨਹੀਂ ਪਤਾ ਹਨਾ ਵੀ ਰੱਬ ਦੇ ਸਾਰੇ ਆ, ਤਾਂ ਵੀ ਪਤਾ ਨਹੀਂ ਵੀ ਕਦੋਂ ਮੀਂਹ ਦਾ ਵੀ ਪ੍ਰਕੋਪ ਜ਼ਿਆਦਾ ਵੱਧ ਜੇ। ਤਾਂ ਮੀਂਹ ਜਦੋਂ ਜ਼ਿਆਦਾ ਆਉਣ ਲੱਗਿਆ ਤਾਂ ਫਿਰ ਯਾਰ ਆਹ ਸਾਰੀਆਂ ਫਸਲਾਂ ਖੜ੍ਹੀਆਂ ਆਸੇ ਪਾਸੇ, ਤਾਂ ਇਹ ਸਾਰੀਆਂ ਖਤਮ ਹੋ ਜਾਣਗੀਆਂ। ਹੋ ਵੇਖ ਬਾਈ ਦੂਰ ਕਿਸ਼ਤੀ ਫਿਰਦੀ ਆ, ਤੁਹਾਨੂੰ ਦਿਖਾਉਣਾ ਜ਼ੂਮ ਕਰਕੇ। ਇਹ ਕਿਸ਼ਤੀ ਸੀ। ਚਲ ਬਹੁਤ ਤੇਜ਼ ਵਹਾਅ ਪਾਣੀ ਦਾ ਬਾਬੇ, ਪੂਰਾ ਪਾਣੀ ਪੂਰਾ ਜਮਾ ਐਂ ਜਾ ਰਿਹਾ। ਦੇਖੋ ਹਰੀਕੇ ਪੱਤਣ ਦਾ, ਇੱਧਰ ਉਹ ਦੂਜੀ ਸਾਈਡ ਜਾਂਦੇ ਵੇਖੋ। ਹਜ਼ਾਰਾਂ ਏਕੜ ਫਸਲਾਂ ਨੂੰ ਬਰਬਾਦ ਕਰ ਦੂਗਾ ਇਹ, ਤੇ ਪਿੰਡਾਂ ਦੇ ਪਿੰਡ ਡੋਬ ਦੂਗਾ ਇਹ ਜਦੋਂ ਕਿਤੇ ਇਹਦਾ ਚੜ੍ਹਾਅ ਵੱਧ ਗਿਆ। ਤਾਂ ਇਹ ਵੱਧ ਰਿਹਾ, ਹਾਲਾਤ ਇਹਦੇ ਦੱਸ ਰਹੇ ਆ। ਅੱਜ ਤਰੀਕ ਮੇਰਾ ਖਿਆਲ ਸੋਲਾਂ ਸਤਾਰਾਂ ਤਰੀਕ ਆ, ਤਾਂ ਤੁਸੀਂ ਵੇਖੋ ਅੱਜ ਕਿੰਨਾ ਇਹਦਾ ਵਹਾਅ ਜ਼ਿਆਦਾ ਹੋ ਰਿਹਾ। ਪਾਣੀ ਕਿਤੇ ਯਾਰ ਪੰਜਾਬ ਨੂੰ ਕਿਤੇ ਸੋਕੇ 'ਚ ਵੀ ਆਪਾਂ ਨੂੰ ਤਰਾਸਦੀ ਰਹੀ ਆ ਹਨਾ। ਇੱਕ ਇਹ ਚੀਜ਼ ਦੀ ਵੀ ਆਪਣੀ ਹੈਗੀ ਆ ਵੀ ਪਾਣੀ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਵੀ ਪਾਣੀ ਦਾ ਜਿਹੜਾ ਪੱਧਰ ਆ ਉਹ ਨੀਚੇ ਨੀਚੇ ਹੋਈ ਜਾਂਦਾ। ਤਾਂ ਇੱਕ ਯਾਰ ਆਹ ਚੀਜ਼ ਵੀ ਆ ਹਨਾ ਦੇਖੋ। ਪਰ ਜਿਹੜੇ ਵੱਡੇ ਮਤਲਬ ਆਪਣੇ ਜਿਹੜੇ ਬੁੱਧੀਜੀਵੀ ਲੋਕ ਆ ਹਨਾ, ਉਹ ਲੋਕ ਇੱਦਾਂ ਹੀ ਕਹਿੰਦੇ ਹੁੰਦੇ ਆ ਵੀ ਯਾਰ ਕਿਤੇ ਨਾ ਕਿਤੇ ਜਿਹਦੇ ਮਾਰਿਆ ਤਾਂ ਆਪਾਂ ਨੂੰ ਪਾਣੀ ਮਾਰੂਗਾ। ਤਾਂ ਯਾਰ ਇੱਥੋਂ ਆਹ ਵੇਖ ਕੇ ਤਾਂ ਐਂ ਲੱਗਦਾ ਵੀ ਬਾਕੀ ਪਾਣੀ ਮਾਰ ਦੂ ਯਾਰ ਕਿਤੇ ਨਾ ਕਿਤੇ, ਕਿਤੇ ਕਿਤੇ ਵੀ ਇਹਦਾ ਚੜ੍ਹਾਅ ਚੜ੍ਹ ਗਿਆ ਹਨਾ। ਤਾਂ ਇਹ ਪਾਕਿਸਤਾਨ ਨੂੰ ਜਾ ਰਿਹਾ। ਉਹ ਵੇਖ ਪਤਾ ਨਹੀਂ ਕਿਹੜਾ ਚੜ੍ਹਦਾ ਤੇ ਲਹਿੰਦਾ ਪੰਜਾਬ ਆ। ਇੱਧਰ ਲਹਿੰਦਾ ਪੰਜਾਬ ਆ ਗਿਆ ਤੇ ਇੱਧਰ ਆਹ ਚੜ੍ਹਦਾ ਪੰਜਾਬ ਖੜ੍ਹੇ ਆ ਆਪਾਂ ਜਮਾਂ। ਇਹ ਚੜ੍ਹਦੇ ਪੰਜਾਬ ਦੀ ਧਰਤੀ ਆ, ਤੇ ਫਿਰ ਇਹ ਲਹਿੰਦੇ ਵਾਲੇ ਸਾਂਭਣਗੇ ਹੁਣ ਪਾਣੀ ਨੂੰ।
ਤੇ ਹਜੇ ਆਉਣ ਵਾਲੇ ਦਿਨਾਂ ਵਿੱਚ ਫੇਰ ਵੀ ਮੀਂਹ ਦਾ- ਮੀਂਹ ਹੋਰ ਦਿਖਾ ਰੱਖਿਆ ਵੀ ਕਹਿੰਦੇ ਵੀ ਮੀਂਹ ਹੋਰ ਆਉਣਾ। ਬਾਕੀ ਵੇਖੋ ਯਾਰ ਕੀ ਆਉਂਦਾ ਹਨਾ ਅੱਗੇ ਨਿਕਲ ਕੇ। ਪਰ ਹਾਲਾਤ ਮੈਨੂੰ ਇਹ ਲੱਗ ਰਹੇ ਆ ਵੀ ਬੇਕਾਬੂ ਹੋ ਜਾਣਗੇ ਜਦੋਂ ਇਹਨੇ ਜਦੋਂ ਇਹਦਾ ਪੱਧਰ ਉੱਚਾ ਹੋਰ ਹੋ ਗਿਆ। ਆ ਵੇਖੋ ਕਿੰਨਾ ਲੰਮਾ ਯਾਰ, ਮੈਨੂੰ ਐ ਲੱਗਦਾ ਵੀ ਇਹ ਹਜ਼ਾਰਾਂ ਕਿੱਲਿਆਂ 'ਚ ਹੋਊਗਾ ਯਾਰ, ਹਜ਼ਾਰਾਂ ਕਿੱਲਿਆਂ 'ਚ, ਹਜ਼ਾਰਾਂ ਕਿੱਲਿਆਂ ਦੇ ਵਿੱਚ ਫੈਲਿਆ ਹੋਇਆ ਇਹ ਦਰਿਆ ਸਤਲੁਜ। ਆ ਵੇਖੋ, ਇਹ ਲੈ ਜੂ ਐ ਰੋੜ ਕੇ ਸਾਰਾ।